ਬੰਦਾ ਇਹ ਥੋੜਾ ਜਿਹਾ।
ਟੱਪੇ ਵੱਡੇ ਵੱਡੇ ਨਿਕਲੇ ਆ।
ਜਾਨਵਰ ਵੱਡੇ ਰੱਖਿਆ ਜੀ।
ਹਾਂ।
ਹਾਂ
ਪਾਲੇ ਪਾਲੇ ਨੇ ਯਾਰ।
ਆਹ ਕਿਆ ਬਾਤ।
ਐਸੀ ਜਾਓ।
ਕਮਰਾ ਕੀ ਕਮਰਾ ਨਜ਼ਾਰਾ।
ਹਾਂ ਹਾਂ ਹਾਂ, ਮਾਲਕਾ ਤੇਰੀਆਂ।
ਹੇਠ ਹੇਠ ਹੀ ਬਹਿ ਜੀ।
ਇਹ ਜੀ ਬੈੱਡ ਤੇ ਵਿੱਚ ਹੀ ਆ
ਇਹ ਬੈੱਡ ਵਿੱਚ ਹੀ ਨੇ।
ਅੱਛਾ,
ਪੰਦਰਾਂ ਸੌ ਚ।
ਹਾਂ।
ਪੰਦਰਾਂ ਸੌ ਚ ਆ ਤਾਂ ਫਿਰ ਰੰਗ ਜਮੀ ਨਾ
ਆ ਬਹੁ ਤਾਂ ਰੰਗ ਲੱਗ ਗਏ ਜੀ ਸੱਚੀ। ਆ ਟੀਵੀ ਦੇਖ ਸਕਦੇ ਆ ਕਦੋਂ ਮਰਜੀ।
ਹਾਂ ਜੀ, ਹਾਂ ਹਾਂ ਹਾਂ।
ਨਜ਼ਾਰਾ।
ਇਹ ਪੰਦਰਾਂ ਸੌ ਚ ਕਿਰਾਇਆ ਕਰੂਗਾ ਵਿੱਚ ਹੀ ਹੈ ਜੀ ਫਿਰ।
ਇਹ ਸਾਰਾ ਕੁਝ ਵਿੱਚ ਹੀ ਹੈ, ਤਾਂ ਹੀ ਪੰਦਰਾਂ ਸੌ ਕਿਹਾ।
ਆ ਫਿਰ ਆ ਫਿਰ ਤਾਂ ਕੋਈ ਗੱਲ ਨਹੀਂ।
ਹਾਂ, ਤੁਹਾਨੂੰ ਕਮਰਾ ਦੱਸੋ ਕਿਵੇਂ ਲੱਗਿਆ?
ਫੇਰ ਤਾਂ ਆਪਾਂ ਨੂੰ ਕੋਈ ਗੱਲ ਨਹੀਂ ਬਾਈ, ਜਦੋਂ ਇੰਨਾ ਕੁਛ ਮਿਲ।
ਕਮਰਾ ਜੀ ਫਿੱਟ ਆ ਸਾਨੂੰ ਤਾਂ।
ਫਿੱਟ ਹੈ?
ਹਾਂ।
ਹਾਂ
ਚਲੋ ਕੋਈ ਗੱਲ ਨਹੀਂ, ਆਰਾਮ ਕਰੋ। ਆਪਾਂ ਉਹ ਤੋਂ ਬਾਅਦ ਕਿਸੇ ਨੂੰ ਪੜ੍ਹੇ ਲਿਖੇ ਨੂੰ ਬੁਲਾ ਲਾਂਗੇ, ਆਪਾਂ ਲਿਖ ਲਿਖਿਆ ਕਰ ਲਾਂਗੇ।
ਹਾਂ ਜੀ। ਭਾਈ ਦੀ ਕੱਪੜੇ ਜਿਹੇ ਤਾਂ ਐ ਪਾਏ ਨੇ ਜਿਵੇਂ ਪੀਟੀ ਮਾਸਟਰ ਲੱਗੇ ਹੁੰਦੇ ਹੋ ਜੀ।
ਓਏ ਗੱਲ,
ਨਾ ਤੁਸੀਂ ਮੈਨੂੰ ਗੱਲ ਦੱਸੋ, ਤੁਸੀਂ ਕੁਛ ਲੱਗੇ ਹੋਏ ਹੋ ਜੀ ਘਰਾਂ?
ਓਏ ਮੈਂ ਕਿਤੇ ਨਹੀਂ ਲੱਗਿਆ ਹੋਇਆ, ਠੀਕ ਹੈ ਕਿ ਨਹੀਂ?
ਇਹ ਤਾਂ ਖੂੰਜੇ ਹੀ ਲੱਗਿਆ ਲੱਗਦਾ ਮੈਨੂੰ ਤਾਂ ਕੱਲਾ।
ਓਏ ਕਿਹੜਾ ਖੂੰਜਾ?
ਬਾਈ ਮੈਨੂੰ ਤਾਂ ਘਰ ਵਾਲੀ ਦੇ ਥੱਲੇ ਹੀ ਲੱਗਿਆ ਲੱਗ।
ਇੱਧਰ ਸੁਣ, ਆਹ ਕੋਠੀ ਹੋਈ ਨਹੀਂ ਪਾਈ।
ਹਾਂਜੀ। ਇਹ ਕਿਵੇਂ ਜੀ ਫਿਰ ਹਨੇਰੇ 'ਚ ਪਾਈ ਤੀ?
ਓਏ ਨੇਰੇ ਚ ਕਾਹਨੂੰ ਪਾਈ ਐ?
ਹਾਂ
ਹਾਂਜੀ।
ਪੱਚੀ ਕਿੱਲਿਆਂ ਦਾ ਮਾਲਕ ਆ ਮੈਂ, ਪੱਚੀ ਕਿੱਲਿਆਂ ਦਾ।
ਪੱਚੀ ਕਿਵੇਂ ਮਾਈਛਾਂ ਨੇ ਵੀ ਵਿੱਚ ਹੀ ਗਿਣ ਲਏ?
ਓਏ ਤੂੰ ਫੇਰ ਉਹੀ, ਓਏ ਇਹ ਕਿੱਲੇ ਨਹੀਂ ਕਹਿੰਦਾ ਮੈਂ ਤੈਨੂੰ,
ਹਾਂਜੀ।
ਹਾਂ
ਜਿਹੜੇ ਜ਼ਮੀਨ ਵਾਲੇ ਕਹਿੰਦਾ।
ਅੱਛਾ।
ਹਾਂ, ਜ਼ਮੀਨ ਵਾਲੇ, ਠੀਕ ਹੈ।
ਪੱਚੀ ਕਿੱਲਿਆਂ ਦਾ ਮਾਲਕ ਆ, ਤਾਂ ਐਡੀ ਕੋਠੀ ਪਾਈ ਆ ਇਹ।
ਇਹ ਤਾਂ ਜੀ ਜੇ- ਜੇਸੀ ਛੋਟਾ ਜਿੱਡਾ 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 ਛੋਟਾ ਰੁਤਬਾ ਨਾ, ਤੁਸੀਂ ਤਾਂ ਵਿਛਵੇ ਵਿਛਵਾ ਵੀ ਮਾਣ ਨਹੀਂ ਤੁਹਾਨੂੰ ਤਾਂ।
ਓਏ ਯਾਰ ਗੱਲ ਸੁਣ, ਇਹ ਸਾਡੇ ਦਾਦੇ ਪੜਦਾਦਿਆਂ ਤੋਂ ਚੱਲਦਾ ਆਉਂਦਾ,
ਹਾਂ ਭਾਈ, ਇਹ ਤਾਂ ਗੱਲ ਹੈਗੀ।
ਅੱਛਾ ਅੱਛਾ, ਚਲੋ
ਸਾਡੀ ਪੀੜ੍ਹੀ 'ਚ ਹੀ ਹੈ। ਹਾਂ ਹਾਂ।
ਚੱਲ ਹਾਂ,
ਇਹ ਤਾਂ ਰੱਬ ਦਾ ਉਹ ਹੈ। ਤਾਂ ਕੋਈ ਪਾਣੀ ਪੂਣੀ ਜੀ ਤੁਹਾਡੇ ਪੁੱਛਦੇ ਨਹੀਂ ਫਿਰ ਕਿ ਆਪ ਹੀ ਬਣ- ਲਿਆਉਣਾ ਪੈਂਦਾ ਚਾਹ ਪਾਣੀ?
ਓਏ ਪਾਣੀ ਦੇਖ, ਗੱਲ ਸੁਣ, ਥੱਲੇ ਰਸੋਈ ਆ, ਆਪ ਪੀ ਕੇ ਆਉਣਾ ਪਊ, ਆਪ ਹੀ ਚੱਕ ਕੇ ਲਿਆਉਣਾ ਪਊ।
ਹਾਂ ਹਾਂ।
ਹੁਣ ਤੁਸੀਂ ਤਾਂ ਯਾਰ ਸਾਰਾ ਕੁਝ ਹੀ ਸਾਨੂੰ ਨੌਕਰ ਬਣਾਓਗੇ।
ਐ ਐ ਨਹੀਂ, ਇੱਕ ਵਾਰ ਤਾਂ ਉਹ ਭਗਤ ਹੁੰਦੀ ਆ ਬੰਦੇ ਦੀ ਵੀ ਪਾਣੀ ਆਏ ਗਏ ਨੂੰ ਤਾਂ ਦਿੰਦੀ ਆ ਕਿਰਾ।
ਇਹ ਕੇਰਾ ਦੇਖੋ, ਅਸੀਂ ਕੇਰਾ ਮਹਿਮਾਨ ਆਏ, ਸਾਨੂੰ ਕੇਰਾ ਤਾਂ ਤੁਸੀਂ ਪਾਣੀ ਪਿਆ ਦਿਓ, ਫਿਰ ਅਸੀਂ ਸਾਰੇ ਕੰਮ ਕਰਾਂਗੇ, ਤੁਹਾਨੂੰ ਕਹਿ ਕੇ ਤਾਂ ਆਏ ਆ।
ਇੱਥੇ ਕੋਈ ਨਹੀਂ। ਨਾ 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 ਨਾ, ਇਸ ਹਿਸਾਬ ਨਾਲ ਤਾਂ ਤੁਸੀਂ ਨੌਕਰ ਸਮਝਦੇ ਸਾਨੂੰ।
ਹਾਂ ਨਾ ਜੀ, ਚਲੋ ਜੀ ਪਾਣੀ ਆਪ ਪੀ ਲਾਂਗੇ, ਗੱਲ ਕੋਈ ਨਹੀਂ।
ਨਾ ਚਲ ਪੀ ਲਾਂਗੇ, ਪੀ ਲਾਂਗੇ, ਕੋਈ
ਮੈਂ ਜਾ
ਆਰਾਮ ਕਰੋ, ਕੋਈ ਗੱਲ ਨਹੀਂ, ਪਾਣੀ ਪੀ ਆਇਓ,
ਕੋਈ ਨੀ, ਕੋਈ ਨਾ ਜੀ, ਕੋਈ ਨੀ।
ਹੂੰ ਤੇ ਅੱਧਰ ਲਿਖ ਲਿਖਾਈ ਵਾਲਾ ਕਰਾ ਪਹਿਲਾਂ ਸੱਤ।
ਤੁਹਾਨੂੰ ਕੋਈ ਰੋਕ ਟੋਕ ਨਹੀਂ। ਉਹ ਵੀ ਰੱਖ, ਉਹ ਵੀ ਉਹ ਵੀ ਕਰਾ।
ਹਾਂ, ਉਹ ਉਹ ਕਰ ਬੰਦਾ ਜਿਹੜਾ ਕਰਨਾ।
ਹਾਂ,
ਹਾਂ ਹਾਂ,
ਠੀਕ ਹੈ ਸਰ।
ਘਰੇ ਕੋਈ ਹੋਊ ਪੜਿਆ ਲਿਖਿਆ ਲਿਆ ਉਹਨੂੰ
ਪੜ੍ਹੇ ਲਿਖੇ ਨੂੰ ਲਿਆਓ ਕੋਈ।
ਵਧੀਆ ਕੰਮ ਦੇਖ ਤਾਂ ਲੈ ਵੀ ਦਸ ਪੱਚੀ ਕਿੱਲੇ ਭਾਵੇਂ ਦਾ ਪੱਚੀ ਆ, ਮੈਂ ਤਾਂ ਸਾਰਾ ਕੁਝ ਵਿੱਚ ਕੱਢਣਾ ਕਰਤਾ ਪੱਚੀ ਕਿੱਲੇ ਕਹਿ ਕੇ ਨੇ।
ਕਮਾਲ ਹੈ ਯਾਰ, ਪੱਚੀ ਕਿੱਲੇ, ਮੈਨੂੰ ਯਕੀਨ ਜਾਂ ਨਹੀਂ ਆਉਂਦਾ ਬਾਈ ਯਾਰ, ਇਹ ਪੱਚੀ ਕਿੱਲਿਆਂ ਦਾ ਕਿਵੇਂ ਮਾਲਕ।
ਮੇਰਾ ਆਪਣੇ ਬੁੜੇ ਬੇਰੀ ਪੰਜ ਦੀ ਦੀ, ਆਪਣੇ ਦਾਦੇ ਵੇਲੀ ਦੇਖ ਲੈ ਦਸ ਤੀ, ਇਹ ਬਾਅਦ ਪਾਪੇ ਵੇਲੇ ਪੰਜ ਆ, ਆਪਣੇ ਵੇਲੇ ਤਾਂ ਭਾਵੇਂ ਦਾ ਕੰਮ ਕੁਛ ਨਹੀਂ ਰਿਹਾ।
ਹੋਰ ਆਪਣੇ ਵੇਲੇ ਕੀ ਰਿਹਾ ਬਾਈ, ਤਾਂ ਹੀ ਤਾਂ ਆ ਫਿਰਦੇ ਆ, ਆ ਫਿਰਦੇ ਆ, ਤਾਂ ਹੀ ਕਿਰਾਇਆਂ ਤੇ ਮਕਾਨ ਲੈਂਦੇ, ਕੀ ਕਰੀਏ ਹੁਣ ਦੱਸ।
ਆਪਾਂ ਆਪ ਕਿਰਾਏ ਆਪ ਕਿਰਾਏ ਤੇ ਆ ਗਏ। ਹੂੰ ਹੂੰ ਵਾਹ, ਆਪਣੀ ਆਪਣੀ ਸੱਚੀ ਚੁੰਨੇ ਆਪਣੀ ਸੰਨੇ ਹੀ ਨਹੀਂ ਦੀ ਗਿਆ ਘਰ ਰਹਿਣ ਵਾਲੀ।
ਹਾਂ ਹਾਂ, ਇਹੀ ਸੀ।
ਹੂੰ ਚੱਲ ਕੋਈ ਪਾਣੀ ਪੂਣੀ ਪੀਣੇ ਤੂੰ ਬਾਅਦ ਲੈ ਲੈ ਦੋ ਮਿੰਟ ਦਮ ਲੈ ਲੈ ਤੂੰ ਲੇਟ ਮਾਰ,
ਚੱਲ ਕੋਈ ਨੀ। ਹਾਂ ਹਾਂ, ਦਮ ਇੱਥੇ ਤਾਂ ਲੰਮੇ ਕੇਰਾ ਕੇਰਾ ਦਾ ਬਾਈ ਥੱਕਿਆ ਹੋਇਆ ਅੱਜ ਤਾਂ, ਸੱਚੀ ਕਰਾਂ ਧਰਮ ਨਾਲ।
ਲੱਤਾਂ ਜੋੜ ਕੇ ਪੈ ਪੁੱਤ।
ਆਏ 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 ਲੱਤਾਂ, ਆਏ ਹਾਏ।
ਧੰਨ ਹੈ ਮਾਲਕ।